ਹੁਣ ਤਾਂ ਮੰਨੋ ਸਟੈਂਡਿੰਗ ਕਮੇਟੀ ਬਣ ਗਈ 6 ਮਹੀਨੇ ਪੂਰੇ ਹੋ ਗਏ ਉੱਤੇ ਮਹੀਨਾ ਲੰਘ ਗਿਆ ਮੰਦੇ ਕਿਉਂ ਨਹੀਂ ਗਏ ਕਿਉਂਕਿ ਦਿੱਲੀ ਵਾਲੇ ਕਹਿ ਰਹੇ ਨੇ ਤੇ ਫਿਰ ਦਿੱਲੀ ਵਾਲਿਆਂ ਨੂੰ ਕਿਵੇਂ ਮਨਾਇਆ ਜਾਂਦਾ ਖੜੇ ਨੇ ਸਾਰੇ ਸੰਘਰਸ਼ ਅਗਲੇ ਸੈਸ਼ਨ ਜਿਹੜਾ ਮਾਰਚ ਚ ਹੋਣ ਜਾ ਰਿਹਾ ਹੈ ਜੇ ਕਾਨੂੰਨ ਨਾ ਬਣਿਆ ਤਾਂ ਇਹ ਸਰਕਾਰ ਜਾਊਗੀ ਇਹ ਕਹਿੰਦੇ ਰਹੇ ਆ ਜੀ ਵੀ 24 ਘੰਟਿਆਂ ਦੇ ਵਿੱਚ ਇਨਸਾਫ ਆਪਣਾ ਦੇ ਦੇਣਾ ਬਰਗਾੜੀ ਵਾਲਾ ਵੀ ਤੇ ਉਸ ਤੋਂ ਬਾਅਦ ਸੰਧਵਾ ਸਾਹਿਬ ਸਪੀਕਰ ਸਾਹਿਬ ਉੱਥੇ ਜਾ ਕੇ ਵੀ ਕਿਹਾਏ ਸੀਗੇ ਭਈ ਦੇਖੋ ਜੀ ਬਾਈਬਲ ਤੇ ਬਰਗਾੜੀ ਵਾਲਾ ਤਾਂ ਜੀ ਆਪਾਂ ਨੇ ਮਸਲਾ ਹੱਲ ਕਰ ਦੇਣਾ ਅਗਲੇ ਮਹੀਨੇ ਇਕੱਠੇ ਹੋ ਕੇ ਸ਼ੁਕਰਾਨੇ ਦਾ ਸਮਾਗਮ ਕਰਾਵਾਂਗੇ ਕਿੱਥੇ ਕਿੱਥੇ ਤੁਸੀਂ ਕੀ ਕੀ ਝੂਠ ਬੋਲੇ ਤੁਹਾਡੇ ਤੇ ਕਿਸੇ ਨੂੰ ਕੋਈ ਉਮੀਦ ਨਹੀਂ ਹੈਗੀ ਸੋ ਦੋ ਸਰਕਾਰਾਂ ਪਹਿਲੀਆਂ ਇਹਨਾਂ ਵਿਅਦਬੀ ਦੇ ਮੁੱਦਿਆਂ ਦੇ ਉੱਤੇ ਸਿਆਸਤ ਕਰਨ ਦੇ ਨਾਲ ਜਾ ਚੁੱਕੀਆਂ ਨੇ ਫਿਰ ਤੀਜੀ ਸਰਕਾਰ ਨੇ ਉਹੀ ਪੱਤਾ ਖੇਡਿਆ ਦੇਖੋ ਸਾਰੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਇਸ਼ੂਆਂ ਤੇ ਪੱਤੇ ਖੇਡਣ ਲੱਗ ਜਾਈਆਂ ਅਸੀਂ ਇਹ ਕਹਾਂਗੇ ਵੀ ਇਹਨਾਂ ਨੇ ਇੱਕ ਸਿਆਸੀ ਪੱਤਾ ਹੀ ਖੇਡਿਆ ਉਹ ਸਾਰੇ ਜਿਹੜੇ ਆਗੂ ਭਰਾ ਨੇ ਸਾਡੇ ਜਾਂ ਕਿਸੇ ਕਮੇਟੀ ਦੇ ਪ੍ਰਧਾਨ ਨੇ ਉਹ ਕਹਿੰਦੇ ਜੀ ਅਸੀਂ ਤਾਂ ਨਹੀਂ ਗਏ ਜੀ ਕਿਉਂਕਿ ਸਾਨੂੰ ਮਿਲਣ ਨਹੀਂ ਆਏ ਸੀ ਕਹਿਣ ਨਹੀਂ ਆਏ ਸੀ ਦੇਖੋ ਜੀ ਇਹ ਕੋਈ ਗੁਰਜੀਤ ਸਿੰਘ ਜੀ ਦੇ ਪੁੱਤ ਦਾ ਵਿਆਹ ਤਾਂ ਰੱਖਿਆ ਨਹੀਂ ਹੋਇਆ ਵੀ ਕਾਰਡ ਪਾਈਏ ਸਪੋਰਟ ਦੇ ਲਈ ਹੈਸ਼ਟੈਗ ਪਾ ਕੇ ਸਪੋਰਟਸ ਮਾਨਾ ਟਾਵਰ ਮੋਰਚਾ ਕਰਕੇ ਤੇ ਨਾਲ ਪਹੁੰਚ ਬਈ 22 ਫਰਵਰੀ ਨੂੰ ਜ਼ਰੂਰ ਉੱਥੇ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਵੱਧ ਤੋਂ ਵੱਧ ਪਹੁੰਚੋ ਵੀ ਮਸਲਾ ਹੈ ਜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦ ਵੀ ਰੋਕਣ ਦਾ ਜਦੋਂ ਤਾਂ ਗੱਲ ਪੇਟ ਦੀ ਆ ਗਈ ਸੀ ਜੀ ਕਿ ਉਦੋਂ ਆਪਾਂ ਨੇ ਸਾਰਿਆਂ ਨੇ ਪੋਸਟਾਂ ਪਾਤੀਆਂ ਜੀ ਇਹ ਪੇਟ ਤੋਂ ਵੀ ਉੱਤੇ ਦੀ ਹੈ ਜੀ ਗੱਲ ਸਭ ਨੇ ਇਹ ਫੈਸਲਾ ਲਿਆ ਕਿ ਹੁਣ ਸਮਾਂ ਆ ਗਿਆ ਇਸ ਸੰਘਰਸ਼ ਨੂੰ ਤਿੱਖਾ ਕਰਨਾ ਬਹੁਤ ਜ਼ਰੂਰੀ ਹੈ 22 ਫਰਵਰੀ ਨੂੰ ਇੱਥੇ ਆਪੋ ਆਪਣੇ ਟਰੈਕਟਰ ਟਰਾਲੀਆਂ ਤੇ ਵੱਡੀ ਤੋਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੋ ਕਿਉਂਕਿ ਇੱਥੇ ਹੀ ਰਹਿਣ ਬਸੇਰਾ ਪੱਕਾ ਹੀ ਬਣਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬ ਧਰਮ ਬੇਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਅੱਜ ਪੰਜਾਬ ਦੀਆਂ ਹਰਿਆਣੇ ਦੀਆਂ ਜੁਝਾਰੂ ਜਥੇਬੰਦੀਆਂ ਦੇ ਇੱਕ ਜ਼ਰੂਰੀ ਇਕੱਤਰਤਾ ਸਮਾਣਾ ਟਾਵਰ ਮੋਰਚੇ ਤੇ ਸੱਦੀ ਗਈ ਸੀ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਰੇ ਪ੍ਰਧਾਨ ਸਹਿਬਾਨ ਉਹਨਾਂ ਦੇ ਨੁਮਾਇंदे ਪਹੁੰਚੇ ਨੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਗੱਲ ਦੇ ਉੱਤੇ ਵਿਚਾਰ ਹੋਈ ਹੈ ਕਿ ਸਰਕਾਰ ਜਿਹੜੀ ਆ ਉਹ ਕੇਸ ਲਈ ਹੋ ਚੁੱਕੀ ਹੈ ਕਾਨੂੰਨ ਦੇ ਸਾਰੇ ਪੱਖ ਮੰਨ ਕੇ ਵੀ ਐਲਾਨ ਕਰਕੇ ਵੀ ਕਾਨੂੰਨ ਲਾਗੂ ਨਹੀਂ ਕਰ ਰਹੀ ਸਟੇਟ ਐਕਟ ਜਿਹੜਾ ਡਿਜ਼ਾਈਨ ਕੀਤਾ ਸੀ ਜਾਂ ਜੋ ਵੀ ਹੈ ਗੱਲ ਇਹ ਆ ਕਿ ਹੁਣ ਸਾਨੂੰ ਮਜਬੂਰ ਹੋ ਕੇ ਅਗਲਾ ਸਟੈਪ ਜਿਹੜਾ ਇੱਕ ਕਰੜਾ ਸਟੈਪ ਉਹ ਲੈਣਾ ਪੈ ਰਿਹਾ 24 ਤਰੀਕ ਜਿਹੜੀ ਆ 24 ਫਰਵਰੀ ਨੂੰ ਇਸ ਮੋਰਚੇ ਤੋਂ ਅਸੀਂ ਵੱਡਾ ਐਕਸ਼ਨ ਲੈਣ ਜਾਵਾਂਗੇ 24 ਤਰੀਕ ਜਿਹੜੀ ਆ ਸਾਡੀ ਉਹ ਡੈਡਲਾਈਨ ਹੋਏਗੀ ਉਸ ਤੋਂ ਪਹਿਲਾਂ 22 ਤਰੀਕ ਤੋਂ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਸੰਗਤਾਂ ਜਿਹੜੀਆਂ ਪਿੰਡਾਂ ਦੇ ਸਾਰੇ ਸੰਘਰਸ਼ੀਲ ਯੋਧੇ ਸਾਰੀਆਂ ਕਿਸਾਨ ਜੱਥੇਬੰਦੀਆਂ ਧਾਰਮਿਕ ਜੱਥੇਬੰਦੀਆਂ ਸਿੰਘ ਸਾਹਿਬਾਨ ਤੱਕ ਸਾਰਿਆਂ ਤੱਕ ਅਸੀਂ ਪਹੁੰਚ ਕਰਕੇ ਤੇ ਸਾਰੀਆਂ ਜੱਥੇਬੰਦੀਆਂ ਦਾ ਇੱਕ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ ਸੋ ਗੁਰਾਂ ਦੇ ਨਾਮ ਉੱਤੇ ਜੁਂਦੇ ਪੰਜਾਬ ਦੇ ਹਰ ਵਸਿੰਦੇ ਦੇ ਦਿਲ ਦਾ ਇੱਕ ਦਰਦ ਹੈ ਆ ਜਿਹੜਾ ਪਿੱਛੇ ਤੁਸੀਂ ਦੇਖਦੇ ਪਏ ਪਾਪ ਦਾ ਅੰਤ ਤੁਰੰਤ ਕਿਹੜਾ ਬੰਦਾ ਹੈ ਕਿਹੜਾ ਸਖਸ਼ਾ ਜਿਹੜਾ ਨਹੀਂ ਚਾਹੁੰਦਾ ਕਿ ਬੇਅਦਬੀਆਂ ਦਾ ਪਾਪ ਖਤਮ ਹੋਵੇ ਸੋ ਉਹਦੇ ਵਾਸਤੇ ਇਹ ਪਾਪ ਦਾ ਅੰਤ ਕਰਨ ਦੇ ਵਾਸਤੇ 24 ਤਰੀਕ ਨੂੰ ਇਥੋਂ ਫਿਰ ਪੱਕਾ ਮੋਰਚਾ ਜਿਹੜਾ ਵਾ ਉਹ ਅਸੀਂ ਲਾਵਾਂਗੇ ਉਹ ਜਿਹੜਾ ਅਗਲਾ ਐਕਸ਼ਨ ਹੈ ਉਹ ਆਉਂਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ ਮੈਂ ਬੇਨਤੀ ਕਰਦਾ ਹਮਤੋਜ ਮਾਨ ਜੀ ਨੂੰ ਆਪ ਜੀ ਵੀ ਸਾਂਝਾ ਬਾਈ ਤਰੀਕ ਨੂੰ ਸਮਾਨੇ ਚ ਇਕੱਠਾ ਹੋਊਗਾ 22 ਤਰੀਕ ਨੂੰ ਔਰ ਉਹ ਇਕੱਠ 28 ਸਮੇਂ ਲਈ ਹੋਊਗਾ ਇੱਥੇ ਲਾਮਬੰਦੀ ਸ਼ੁਰੂ ਹੋ ਜੂਗੀ 22 ਤਰੀਕ ਨੂੰ ਟਰਾਲੀਆਂ ਆਉਣ ਲੱਗ ਜਾਣਗੀਆਂ ਬੰਦੇ ਆਉਣ ਲੱਗ ਜਾਣਗੇ ਸਾਰੇ ਪੰਜਾਬ ਤੋਂ ਬਲਕਿ ਹਰਿਆਣੇ ਤੋਂ ਔਰ 22 ਤਰੀਕ ਤੋਂ 24 ਤਰੀਕ ਤੱਕ ਅਸੀਂ ਇੱਥੇ ਇਕੱਠੇ ਹੋਵਾਂਗੇ ਇੱਥੇ ਹੀ ਲੰਗਰ ਵਰਤੂਗਾ ਇੱਥੇ ਹੀ ਬੈਠਾਂਗੇ ਸਾਰੇ ਔਰ ਫਿਰ 24 ਨੂੰ ਜਾ ਕੇ ਜਿੱਥੇ ਸਰਕਾਰ ਦੀ ਸ਼ਾਹਾ ਰਗ ਹੋਊਗੀ ਉਹਦੇ ਤੇ ਗੋਡਾ ਰੱਖ ਕੇ ਬੈਠਾਂਗੇ ਕਿ ਮੰਨੋ ਗੱਲ ਜਿਹਦਾ ਵਾਅਦਾ ਕੀਤਾ ਸੀ ਬਾਈ ਦੇ ਵਿੱਚ ਹੁਣ ਤਾਂ ਮੰਨੋ ਸਟੈਂਡਿੰਗ ਕਮੇਟੀ ਬਣ ਗਈ 6 ਮਹੀਨੇ ਪੂਰੇ ਹੋ ਗਏ ਉੱਤੇ ਮਹੀਨਾ ਲੰਘ ਗਿਆ ਮੰਦੇ ਕਿਉਂ ਨਹੀਂ ਗਏ ਕਿਉਂਕਿ ਦਿੱਲੀ ਵਾਲੇ ਕਹਿ ਰਹੇ ਨੇ ਤੇ ਫਿਰ ਦਿੱਲੀ ਵਾਲਿਆਂ ਨੂੰ ਕਿਵੇਂ ਮਨਾਇਆ ਜਾਂਦਾ ਖੜੇ ਨੇ ਸਾਰੇ ਸੰਘਰਸ਼ੀ ਆ ਝੰਡਿਆਂ ਵਾਲੇ ਔਰ ਝੰਡੇ ਕਿਹੜੇ ਆ ਸਭ ਤੋਂ ਵੱਡਾ ਝੰਡਾ ਕਿਹੜਾ ਨਿਸ਼ਾਨ ਸਾਹਿਬ ਉਹਦੇ ਥੱਲੇ ਹੀ ਇਹ ਝੰਡੇ ਬਰਕਰਾਰ ਨੇ ਔਰ ਇਹ ਸਾਰੇ ਬੈਠਣਗੇ ਸਾਰੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੇ ਪੰਥਕ ਜਥੇਬੰਦੀਆਂ ਤੇ ਬਾਕੀ ਸਨਤਨੀ ਭਰਾ ਵੀ ਮੁਸਲਮ ਭਰਾ ਵੀ 크ਰਿਸਚੀਅਨਿਟੀ ਵਾਲੇ ਵੀ ਸਾਰਾ ਮੁਸੀਬਾ ਇਚਾਰਾ ਸਭ ਆਉਣਗੇ ਤੇ ਅਸੀਂ ਕਹਾਂਗੇ ਕਿ ਜੋ ਸਾਡੇ ਹੱਕ ਸੱਚ ਦੀ ਗੱਲ ਹੈ ਜੋ ਬਿੱਲ ਇਸ ਸਰਕਾਰ ਲਈ ਜਾ ਇਸ ਸਟੇਟ ਲਈ ਸੈਂਸਿਟਿਵ ਹੈ ਉਹਦਾ ਕਾਨੂੰਨ ਕਿਉਂ ਨਹੀਂ ਬਣਾਉਂਦੇ ਜਾਂ ਤਾਂ ਦੱਸੋ ਤੇ ਜਾਂ ਫਿਰ ਬਣਾਓ ਅਗਲੇ ਸੈਸ਼ਨ 'ਚ ਜੋ ਮਾਰਚ 'ਚ ਹੋਣ ਜਾ ਰਿਹਾ ਹੈ ਜੇ ਕਾਨੂੰਨ ਨਾ ਬਣਿਆ ਤਾਂ ਇਹ ਸਰਕਾਰ ਜਾਊਗੀ ਔਰ ਜਿਹੜੀ ਵੀ ਨਵੀਂ ਆਊਗੀ ਫਿਰ ਉਹ ਇਸ ਸ਼ਰਤ 'ਤੇ ਆਊਗੀ ਸਭ ਤੋਂ ਪਹਿਲਾਂ ਸਾਰੇ ਪੱਤਰਕਾਰ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਗੁਰੂ ਗ੍ਰੰਥ ਸਾਹਿਬ ਜਗਤ ਗੁਰੂ ਨੇ ਗੱਲ ਕੋਈ ਵੱਖ-ਵੱਖ ਜਥੇਬੰਦੀਆਂ ਦੀ ਨਹੀਂ ਰਹਿ ਜਾਂਦੀ ਗੁਰੂ ਸਬਦਾ ਸਾਂਝ ਹੈ ਦੁਕਾਨ ਤਾਂ ਗੁਰੂ ਦੇ ਨਾਂ ਤੇ ਵਾਫਰੇ ਨੇ ਜਿਹੜੀ ਵੱਡੀ ਪੀੜਾ ਅਸੀਂ ਸਾਰਿਆਂ ਨੇ ਹੰਢਾਈ ਵੇਖੋ ਸਾਰੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਇਸ਼ੂਆਂ ਤੇ ਪੱਤੇ ਖੇਡਣ ਲੱਗ ਜਾਂਦੀਆਂ ਐਸ ਇਸ਼ੂ ਤੇ ਗੁਰੂ ਗ੍ਰੰਥ ਸਾਹਿਬ ਦੇ ਦੁਖਾਂਤ ਦੇ ਉੱਤੇ ਸਾਡੀ ਮੌਜੂਦਾ ਸਰਕਾਰ ਜਦੋਂ ਸਤਾ ਤੋਂ ਬਾਹਰ ਸੀ ਅਸੀਂ ਇਹ ਕਹਾਂਗੇ ਵੀ ਇਹਨਾਂ ਨੇ ਇੱਕ ਸਿਆਸੀ ਪੱਤਾ ਹੀ ਖੇਡਿਆ ਇਹਨਾਂ ਮਾਮਲਿਆਂ ਨੂੰ ਉਭਾਰਿਆ ਸੱਥਾਂ ਦੇ ਵਿੱਚ ਜਾ ਕੇ ਅਸੀਂ ਆਮ ਘਰਾਂ ਦੇ ਲੋਕਾਂ ਹਾਂ ਅਸੀਂ ਇਨਸਾਫ਼ ਦੇਵਾਂਗੇ ਹਰ ਵਰਗ ਦੇ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਅਸੀਂ ਇਨਸਾਫ ਦੇਵਾਂਗੇ ਕਾਨੂੰਨ ਜਿਹੜੇ ਐਸ ਦੀ ਗੱਲ ਚੱਲ ਰਹੀ ਏ ਬਣਾਵਾਂਗੇ ਸਾਰੇ ਇਸ਼ੂ ਪਹਲਾਓ ਨਸ਼ਾ ਹੈ ਨੌਜਵਾਨ ਨਸ਼ੇ ਦੇ ਵਿੱਚ ਜਿਹੜੇ ਰੁੱੜ ਰਹੇ ਨੇ ਕਿਸਾਨਾਂ ਦੀ ਵੱਡੀ ਪੀੜਾ ਹੈ ਖੇਤੀ ਪਛੜ ਰਹੀ ਹੈ ਇਹ ਸਾਰੇ ਇਸ਼ੂ ਇਹਨਾਂ ਨੇ ਸੱਥਾਂ ਦੇ ਵਿੱਚੋਂ ਬਾਹਰੇ ਤੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਕਿਉਂਕਿ ਆਜ਼ਾਦ ਭਾਰਤ ਦੇ 78 ਸਾਲਾਂ ਦੇ ਵਿੱਚ ਲੋਕ ਸਤੇ ਪਏ ਸੀ ਲੋਕ ਲੁੱਟੇ ਗਏ ਕੁੱਟੇ ਗਏ ਤੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਅਤੇ ਅੱਜ ਦੀ ਮੌਜੂਦਾ ਸਰਕਾਰ ਉਹਨਾਂ ਹੀ ਪਹਿਲੀਆਂ ਸਰਕਾਰਾਂ ਦੇ ਨਕਸ਼ੇ ਕਦਮਾਂ ਤੇ ਚੱਲਦੀ ਹੋਈ ਉਹ ਇੱਕ ਡੰਗ ਟਪਾਉ ਨੀਤੀ ਦੇ ਨਾਲ ਚੱਲ ਰਹੀ ਹੈ ਕਮੇਟੀ ਵੀ ਬਣਾ ਚੁੱਕੀ ਹੈ ਸਰਕਾਰ ਉਹਦਾ ਫੈਸਲਾ ਕਿਹੋ ਜਿਹਾ ਹੋਇਆ ਉਹ ਸਰਕਾਰ ਨੇ ਦੱਸਣਾ ਹੈ ਤਾਂ ਸਾਡੀ ਸਮਾਰੇ ਹੀ ਜਗਤ ਦੀ ਸਭ ਦੀ ਸਾਡੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਜਿਹੜਾ ਸਮਾਣਾ ਟਾਬਰ ਮੋਰਚਾ ਹੈ ਸਿੰਘ ਸਾਹਿਬ 400 ਫੁੱਟ ਉੱਪਰ ਬੈਠੇ ਨੇ 16 ਮਹੀਨੇ ਹੋ ਗਏ ਬੜੀ ਸਿਹਤ ਨੂੰ ਵੀ ਤੰਗੀ ਹੈ ਤੁਰੰਤ ਜਲਦੀ ਤੋਂ ਜਲਦੀ ਆਪਣੀ ਕੀਤੀ ਹੋਈ ਕਮਿਟਮੈਂਟ ਤੇ ਖਰੇ ਉਤਰ ਨਹੀਂ ਤਾਂ ਫਿਰ ਸਭਾਵਕਾ ਗੁਰੂ ਸਭ ਦਾ ਸਾਂਝਾ ਹੈ ਸਾਡਾ ਵੀ ਗੁਰੂ ਹੈ ਅਸੀਂ ਸਾਰੇ ਰਲ ਕੇ ਵੱਡਾ ਸਹਿਯੋਗ ਕਰਾਂਗੇ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਭੁਪਿੰਦਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਗੁਰਮੁਖ ਪਿਆਰਿਆਂ ਨੇ ਅੱਜ ਦੀ ਇਸ ਮੀਟਿੰਗ ਵਿੱਚ ਜੋ ਇਸ ਟਾਵਰ ਮੋਰਚੇ ਦੀ ਅ ਪ੍ਰਬੰਧਕ ਕਮੇਟੀ ਆ ਉਹਨਾਂ ਦੀ ਤੇ ਹੋਰ ਜਿੰਨੇ ਵੀ ਪੰਥਰਤਾਸੀ ਅਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਜੋ ਇਸ ਮੀਟਿੰਗ ਵਿੱਚ ਫੈਸਲੇ ਹੋਏ ਉਹਦਾ ਤੱਤਸਾਰ ਆਪ ਜੀ ਨੇ ਸੁਣ ਹੀ ਲਿਆ ਸੋ ਇਸ ਤਨਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਬਿਆਦਬੀ ਦਾ ਇੱਕ ਦੁਖਾਂਤ ਇੱਕ ਪੀੜਾ ਜੋ ਸਾਰੇ ਖਾਸ ਕਰਕੇ ਸਿੱਖ irdਿਆਂ ਦੇ ਉੱਤੇ ਲਗਾਤਾਰ ਜਾਰੀ ਹੈ ਸੋ ਦੋ ਸਰਕਾਰਾਂ ਪਹਿਲੀਆਂ ਇਹ ਨਾ ਬਿਆਦਬੀ ਦੇ ਮੁੱਦਿਆਂ ਦੇ ਉੱਤੇ ਸਿਆਸਤ ਕਰਨ ਦੇ ਨਾਲ ਜਾ ਚੁੱਕੀਆਂ ਨੇ ਸੋ ਅਕਾਲੀ ਸਰਕਾਰ ਵੇਲੇ ਇਹ ਅਣਹੋਣੀ ਇਹ ਕਹਿਰ ਵਰਤਿਆ ਉਹ ਗਏ ਜਿਨ੍ਹਾਂ ਨੇ ਫਿਰ ਵਾਅਦਾ ਕੀਤਾ ਉਹ ਆਏ ਪਰ ਕੀਤਾ ਕੁਝ ਨਹੀਂ ਫਿਰ ਗਏ ਫਿਰ ਤੀਜੀ ਸਰਕਾਰ ਨੇ ਉਹੀ ਪੱਤਾ ਖੇਡਿਆ ਤੇ ਹੁਣ ਸਮੁੱਚੇ ਸਿੱਖ ਪੰਥ ਵੱਲੋਂ ਸੰਤ ਸਮਾਜ ਵੱਲੋਂ ਇਹ ਬੇਨਤੀ ਹੈ ਇਹ ਸਾਰੀਆਂ ਸਿਕ ਸੰਗਤਾਂ ਜਿਹੜੀਆਂ ਨੇ ਉਹ ਧੰਗ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਿੱਖਾਂ ਦੇ ਗੁਰੂ ਨੇ ਜਗਤ ਗੁਰੂ ਨੇ ਸਭੇ ਸਾਂਝੀ ਵਾਲ ਸਦਾਨ ਤੋਂ ਕਿਸੇ ਨਦ ਸਹਿਬਾਹਰਾ ਜੀਓ ਇਹ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਾਨ ਸਤਕਾਰ ਦਾ ਮਸਲਾ ਨਹੀਂ ਇਹ ਸਮੁੱਚੀ ਮਾਨਵਤਾ ਦੇ ਦਿਰਦਿਆਂ ਨੂੰ ਟੰਬਣ ਵਾਲੀਆਂ ਜਿਹੜੀਆਂ ਅ ਦਰਦ ਹੈ ਉਹਦਾ ਇੱਕ ਮਸਲਾ ਹੈ ਉਹਦੇ ਲਈ ਹਰ ਇੱਕ ਪ੍ਰਾਣੀ ਦਾ ਫਰਜ਼ ਬਣਦਾ ਹੈ ਕਿ ਇਹ ਜੋ ਭਾਈ ਗੁਰਜੀਤ ਸਿੰਘ ਜੀ ਉਸ ਮੰਗ ਨੂੰ ਲੈ ਕੇ ਬੈਠੇ ਹੋਏ ਨੇ ਪਿਛਲੇ 16 ਮਹੀਨਿਆਂ ਤੋਂ ਤੇ ਸਰਕਾਰ ਨੇ ਸਤਾ ਵਿੱਚ ਆਉਣ ਤੋਂ ਪਹਿਲਾਂ ਜਾਂ ਉਦੋਂ ਕੋ ਵਾਅਦਾ ਵੀ ਕੀਤਾ ਸੋ ਉਹ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋયા ਸੋ ਇਹ ਬਿਆਦਵੀ ਰੋਕੂ ਕਾਨੂੰਨ ਜੋ ਹੈ ਉਹ ਜਿਹਦੇ ਵਿੱਚ ਸਖਤ ਸਜ਼ਾਵਾਂ ਜੋ ਨੇ ਜਿਹੜਾ ਵੀ ਕਿਸੇ ਵੀ ਧਾਰਮਿਕ ਭਾਵਨਾਵਾਂ ਨੂੰ ਹਤਾਤ ਕਰਦਾ ਹੈ ਜਾਂ ਉਹਨੂੰ ਠੇਸ ਪਹੁੰਚਾਉਂਦਾ ਹੈ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਬਿਆਦਵੀ ਕਰਦਾ ਸੋ ਜਿੰਨਾ ਚਿਰ ਤੱਕ ਇਹ ਸਖਤ ਕਾਨੂੰਨ ਲਾਗੂ ਨਹੀਂ ਹੁੰਦਾ ਉਹਨਾਂ ਚਿਰ ਤੱਕ ਇਹ ਹਿਰਦੇ ਵੇਤ ਘਟਨਾਵਾਂ ਜੋ ਹੈ ਇਹਨਾਂ ਨੂੰ ਠੱਲ ਨਹੀਂ ਪੈਣੀ ਸੋ ਇਹਦੇ ਵਿੱਚ ਕਿਸੇ ਦਾ ਨੁਕਸਾਨ ਕੋਈ ਨਹੀਂ ਜਾਂ ਤੇ ਫਿਰ ਇਹ ਕਿ ਇਹ ਹੈ ਕਿ ਬਿਆਦਬੀਆਂ ਆਪਾਂ ਕਰਾਉਣੀਆਂ ਚਾਹੁੰਦੇ ਆ ਇਹਦੇ ਵਿੱਚੋਂ ਫਿਰ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੇ ਆ ਪਰ ਮੇਰਾ ਖਿਆਲ ਕੋਈ ਵੀ ਮਨੁੱਖੀ ਹਿਰਦਾ ਰੱਖਣ ਵਾਲਾ ਜਾਂ ਇਨਸਾਨੀਅਤ ਜਿਹਦੇ ਵਿੱਚ ਜੰਦਾ ਉਹ ਅਜਈਆਂ ਹਨਹੋਣੀਆਂ ਘਟਨਾਵਾਂ ਜੋ ਨੇ ਜਿਹਦੇ ਤੋਂ ਸਾਰੇ ਹੀ ਮੁੜ ਕੇ ਦੁੱਖ ਫੈਲਦਾ ਤੇ ਉਹਦੇ ਨਾਲ ਅਰਾਜਕਤਾ ਫੈਲਦੀ ਹੈ ਉਹਦੇ ਨਾਲ ਜੋ ਹੈ ਲਾ ਐਂਡ ਆਰਡਰ ਦੀ ਸਥਿਤੀ ਵੀ ਪੈਦਾ ਹੁੰਦੀ ਹੈ ਸੋ ਕਿਉਂ ਨਾ ਆਪਾਂ ਇਸ ਕਾਨੂੰਨ ਨੂੰ ਜਲਦੀ ਤੋਂ ਜਲਦੀ ਜੋ ਹੈ ਲਾਗੂ ਕਰੀਏ ਸੋ ਇਹਦੇ ਵਿੱਚ ਸਾਰਿਆਂ ਦਾ ਆਪਣਾ ਨਿੱਜੀ ਫਰਜ਼ ਬਣਦਾ ਹੈ ਕਿ ਆਪਣਾ ਫਰਜ਼ ਜਾਣਦੇ ਹੋਏ ਇਸ ਮੋਰਚੇ ਦੇ ਪ੍ਰਬੰਧਕਾਂ ਨੂੰ ਸਹਿਯੋਗ ਦਿੱਤਾ ਜਾਵੇ ਸੋ ਇਹ ਹੀ ਦਾਸ ਵੱਲੋਂ ਬੇਨਤੀ ਹੈ ਸੰਤ巴巴 ਸੇਵਾ ਸਿੰਘ ਜੀ ਰਾਮਪੁਰ ਖੀੜੇ ਵਾਲੇ ਜਿਨ੍ਹਾਂ ਦਾ ਪੂਰਾ ਸਹਿਯੋਗ ਹੈ ਮੁੱਢ ਤੋਂ ਲੈ ਕੇ ਇਸ ਮੋਰਚੇ ਨੂੰ ਸੋ ਆਪਾਂ ਸਮੁੱਚੇ ਪੰਥਦਰ ਦੀ ਸਿੱਖ ਕਮਾਉਣ ਵਾਲੇ ਇਸ ਮੋਰਚੇ ਨੂੰ ਹਮਾਇਤ ਦੇ ਕੇ ਔਰ ਸਰਕਾਰ ਨੂੰ ਵੀ ਇਹਦੀ ਸਖਤ ਸ਼ਬਦਾਂ ਵਿੱਚ ਜੋ ਹੈ ਅਪੀਲਤ ਨਹੀਂ کہہ ਸਕਦੇ ਕੇਵਲ ਉਹਨਾਂ ਦਾ ਇਹ ਜੋ ਫਰਜ਼ ਬਣਦਾ ਹੈ ਜੋ ਉਹਨਾਂ ਨੇ ਵਾਅਦਾ ਕੀਤਾ ਉਹ ਉਹਨਾਂ ਵਾਅਦਾ ਯਾਦ ਕਰਾਉਂਦੇ ਹੋਏ ਆਪਾਂ ਆਸ ਰੱਖਦੇ ਆ ਕਿ ਇਸ ਤੋਂ ਪਹਿਲਾਂ ਕਿ ਕੋਈ ਹੋਰ ਨਵਾਂ ਮਸਲਾ ਸਾਡੇ ਲਈ ਪੈਦਾ ਹੋ ਜਾਵੇ ਸੋ ਆਪਣਾ ਕੀਤਾ ਹੋਇਆ ਵਾਅਦਾ ਪੂਰਾ ਕਰਕੇ ਸੋ ਆਪਣੀ ਇਮਾਨਦਾਰੀ ਦਾ ਸਬੂਤ ਜੋ ਹੈ ਭਗਵੰਤ ਮਾਨ ਦੀ ਸਰਕਾਰ ਜੋ ਹੈ ਉਹ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੀਟਿੰਗ ਜਿਹੜੀ ਹੋਈ ਹੈ ਉਹਦੇ ਵਿੱਚ ਤਰੀਕ ਵੀ ਜਿਹੜੀ ਐਲਾਨ ਹੈ ਉਹ ਕਰ ਦਿੱਤਾ ਗਿਆ 22 ਫਰਵਰੀ ਤੋਂ ਸੰਗਤਾਂ ਦਾ ਇਕੱਠ ਜਿਹੜਾ ਉਸ ਮਾਣਾ ਵਿਖੇ ਆਉਣਾ ਸ਼ੁਰੂ ਹੋ ਜਾਏਗਾ ਤੇ 24 ਤਰੀਕ ਨੂੰ ਫਿਰ ਇੱਕ ਵੱਡਾ ਐਲਾਨ ਉਸੇ ਵੇਲੇ ਹੋਊਗਾ ਤੇ ਇਹ ਮੈਂ ਕਹਿੰਦਾ ਸਰਕਾਰ ਦੀ ਧੌਣ ਦੇ ਉੱਤੇ ਇੱਕ ਗੋਡੇ ਦਾ ਸਟੈਪ ਹੋਊਗਾ ਉਹ ਕੰਮ ਕਰੂਗਾ ਕਿਉਂਕਿ ਹੁਣ ਤੱਕ ਜੀ ਕਮੇਟੀਆਂ ਵੀ ਬਣ ਲਈਆਂ ਉਹ 6 ਮਹੀਨੇ ਵੀ ਪੂਰੇ ਹੋਲੇ ਪਰ ਦੇਖੋ ਤਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦ ਵੀ ਜਿਹਦੇ ਬਾਰੇ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੇ ਰਹੇ ਆ ਜੀ ਵੀ 24 ਘੰਟਿਆਂ ਦੇ ਵਿੱਚ ਇਨਸਾਫ ਪੰਨ ਦੇ ਦੇਣਾ ਬਰਗਾੜੀ ਵਾਲਾ ਵੀ ਤੇ ਉਸ ਤੋਂ ਬਾਅਦ ਸੰਧਵਾ ਸਾਹਿਬ ਸਪੀਕਰ ਸਾਹਿਬ ਉੱਥੇ ਜਾ ਕੇ ਵੀ ਕਿਹਾਏ ਸੀਗੇ ਵੀ ਦੇਖੋ ਜੀ ਬਾਈਬਲ ਤੇ ਬਰਗਾੜੀ ਵਾਲਾ ਤਾਂ ਜੀ ਆਪਾਂ ਨੇ ਮਸਲਾ ਹੱਲ ਕਰ ਦੇਣਾ ਅਗਲੇ ਮਹੀਨੇ ਇਕੱਠੇ ਹੋ ਕੇ ਸ਼ੁਕਰਾਨੇ ਦਾ ਸਮਾਗਮ ਕਰਾਵਾਂਗੇ ਕਿੱਥੇ ਕਿੱਥੇ ਤੁਸੀਂ ਕੀ ਕੀ ਝੂਠ ਬੋਲੇ ਤੁਹਾਡੇ ਤੇ ਕਿਸੇ ਨੂੰ ਕੋਈ ਉਮੀਦ ਨਹੀਂ ਹੈਗੀ ਇਸ ਕਰਕੇ ਸਿੱਖ ਸੰਗਤਾਂ ਨੂੰ ਇਕੱਠਾ ਕਰਨ ਦੇ ਲਈ ਔਰ ਇਸ ਕਾਨੂੰਨ ਦੇ ਲਈ ਸਰਕਾਰ ਦੀ ਧੌਣ ਦੇ ਉੱਤੇ ਗੋਡਾ ਰੱਖਣਾ ਬਹੁਤ ਜ਼ਰੂਰੀ ਹੈ ਤੇ ਉਹ ਕਦਮ ਹੁਣ ਇਹ ਜਥੇਬੰਦੀਆਂ ਇਕੱਠਾ ਹੋ ਕੇ ਕਰ ਰਹੀਆਂ ਪਰ ਇਹਦੇ ਵਿੱਚ ਬੇਨਤੀ ਇਹ ਹੈ ਵੀ ਜਿਹੜੇ ਸਾਡੇ ਪ੍ਰਚਾਰਕ ਨੇ ਜਥੇਬੰਦੀਆਂ ਦੇ ਆਗੂ ਨੇ ਜੇ ਉਹਨਾਂ ਨੂੰ ਕਿਸੇ ਵੀਡੀਓ ਤੋਂ ਵੀ ਪਤਾ ਲੱਗਦਾ ਨਾ ਬਹੁਤ ਸਾਰੇ ਜਿਹੜੇ ਆਗੂ ਭਰਾ ਨੇ ਸਾਡੇ ਜਾਂ ਕਿਸੇ ਕਮੇਟੀ ਦੇ ਪ੍ਰਧਾਨ ਨੇ ਉਹ ਕਹਿੰਦੇ ਜੀ ਅਸੀਂ ਤਾਂ ਨਹੀਂ ਗਏ ਜੀ ਕਿਉਂਕਿ ਸਾਨੂੰ ਮਿਲਣ ਨਹੀਂ ਆਏ ਸੀ ਕਹਿ ਨਹੀਂ ਆਏ ਸੀ ਦੇਖੋ ਜੀ ਇਹ ਕੋਈ ਗੁਰਜੀਤ ਸਿੰਘ ਜੀ ਦੇ ਪੁੱਤ ਦਾ ਵਿਆਹ ਤਾਂ ਰੱਖਿਆ ਨਹੀਂ ਹੋਇਆ ਵੀ ਕਾਰਡ ਪਾਈਏ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਦਵੀ ਦੀ ਗੱਲ ਸੁਣੇ ਤੇ ਮੈਂ ਅਸੀਂ ਹੋਈਏ ਜੀ ਕਿਸੇ ਕਮੇਟੀ ਦੇ ਕਿਸੇ ਜਥੇਬੰਦੀ ਦੇ ਪ੍ਰਧਾਨ ਤੇ ਸਰਦਾ ਹਿਰਦਾ ਨਾ ਬਲਉਂਦਰਿਆ ਜਾਵੇ ਅਸੀਂ ਇੱਥੇ ਪਹੁੰਚਣ ਦੇ ਲਈ ਹਿੰਮਤ ਨਾ ਕਰੀਏ ਫਿਰ ਮੈਨੂੰ ਨਹੀਂ ਲੱਗਦਾ ਸਾਡੇ ਪ੍ਰਧਾਨ ਕੀ ਜਾਂ ਸਾਡੇ ਸਿੱਖ ਹੋਣ ਦਾ ਵੀ ਕੋਈ ਮਤਲਬ ਕਿ ਗੱਲ ਬਣਦੀ ਹੈ ਵੀ ਆਪਾਂ ਨੂੰ ਕਹੋਣਾ ਨਹੀਂ ਚਾਹੀਦਾ ਪਰ ਮੇਰੀ ਬੇਨਤੀ ਹੈ ਜੀ ਬਈ ਜਿੱਥੇ ਵੀ ਕੋਈ ਚਾਹੇ ਉਹ ਕਲਾਕਾਰ ਭਰਾ ਹੋਵੇ ਜੀ ਚਾਹੇ ਉਹ ਸਾਡੇ ਧਾਰਮਿਕ ਪ੍ਰਚਾਰਕ ਹੋਣ ਕੀਰਤਨੀ ਜਥੇ ਹੋਣ ਉਹ ਇਸ ਮਾਮਲੇ ਦੇ ਵਿੱਚ ਜ਼ਰੂਰ ਬੇਨਤੀ ਹੈ ਵੀ ਇੱਕ ਇੱਕ ਪੋਸਟ ਜ਼ਰੂਰ ਪਾਇਓ ਜਿੰਨੇ ਵੀ ਸਾਡੇ ਵੀਰ ਇੰਸਟਾਗ੍ਰam ਤੋਂ ਪੈਸੇ ਬਾਈ ਕਮਾਉਂਦੇ ਹੋ ਤੁਸੀਂ ਤੁਹਾਨੂੰ ਕੋਈ ਵੀ ਕਿਤੇ ਵੀ ਕਹਿ ਦਿੰਦਾ ਵੀ ਇੱਥੇ ਪਹੁੰਚੋ ਜੀ ਇਕੱਠ ਹੋ ਰਿਹਾ ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਪਰਮਾਤਮਾ ਨੇ ਤੁਹਾਨੂੰ ਕਿਰਤ ਬਖਸ਼ੀ ਹੋਈ ਹੈ ਨਾ ਤਾਂ ਅੱਜ ਉਸੇ ਮਾਲਕ ਦੇ ਲਈ ਆਪਣੀ ਆਪਣੀ ਇੰਸਟਾਗ੍ਰam ਆਈਡੀ ਤੋਂ ਜਿਨ੍ਹਾਂ ਨੂੰ ਚਾਰ ਬੰਦੇ ਸੁਣਦੇ ਆ ਉਹ ਇਸ ਸਮਾਣਾ ਟਾਵਰ ਮੋਰਚੇ ਨੂੰ ਜਰੂਰ ਸਪੋਰਟ ਦੇ ਲਈ ਹੈਸ਼ਟੈਗ ਪਾ ਕੇ ਸਪੋਰਟ ਸਮਾਣਾ ਟਾਵਰ ਮੋਰਚਾ ਕਰਕੇ ਤੇ ਨਾਲ ਪਾਉਣ ਵੀ 22 ਫਰਵਰੀ ਨੂੰ ਜਰੂਰ ਉੱਥੇ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਵੱਧ ਤੋਂ ਵੱਧ ਪਹੁੰਚੋ ਤੇ ਦੂਜੇ ਵੀਰ ਜਿਹੜੇ ਸਾਡੇ ਗ੍ਰਾਂਥੀ ਸਿੰਘ ਹੈ ਬਹੁਤ ਭਰਾਵਾਂ ਨੂੰ ਕਿਹਾ ਵੀ ਦੇਖੋ ਜੀ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ ਬੀਜੀ ਸਾਡੀ ਸਤਕਾਰ ਨਹੀਂ ਹੁੰਦਾ ਪਰ ਜਦੋਂ ਹੁਣ ਗੁਰੂ ਸਾਹਿਬ ਦੇ ਸਤਕਾਰ ਦੀ ਗੱਲ ਆਈ ਆ ਆਪਾਂ ਦੇ ਤਾਂ ਆਪਾਂ ਆਪਣੇ ਤੇ ਗੱਲ ਲੈ ਲੈਂਦੇ ਆ ਤੇ ਗੁਰੂ ਸਾਹਿਬ ਦੇ ਲਈ ਕੌਣ ਕਰੂਗਾ ਤੇ ਉਹਨਾਂ ਭਰਾਵਾਂ ਨੂੰ ਬੇਨਤੀ ਆ ਸਾਨੂੰ ਪਤਾ ਤੁਸੀਂ ਜੀ ਸਵੇਰੇ ਨਿਤਨੇਮ ਕਰਨਾ ਹੁੰਦਾ ਜੀ ਸ਼ਾਮ ਨੂੰ ਵੀ ਕਰਨਾ ਹੁੰਦਾ ਤੁਹਾਤੋਂ ਐਡੀ ਦੂਰ ਆਇਆ ਨਹੀਂ ਜਾਣਾ ਪਰ ਇੱਕ ਕੀ ਤੁਸੀਂ ਇੰਨੀ ਕੁ ਬੇਨਤੀ ਆ ਮੇਰੀ ਵੀ ਤੁਸੀਂ ਕਿਰਪਾ ਕਰਕੇ ਸਵੇਰੇ ਸ਼ਾਮ 22 ਫਰਵਰੀ ਦੀ ਅਨਾਉਂਸਮੈਂਟ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ ਜ਼ਰੂਰ ਕਰਕੇ ਵੀਡੀਓ ਜ਼ਰੂਰ ਪਾਓ ਉਦੇ ਚ ਸਾਨੂੰ ਮੇਰੇ ਪੇਜ ਨੂੰ ਸਮਾਣਾ ਟਾਵਰ ਮੋਰਚੇ ਦਾ ਪੇਜ ਹੈਗਾ ਜੀ ਹੈਗਾ ਤੇ ਉਹਨੂੰ ਤੇ ਜਾਂ ਪੰਜਾਬੀ ਲੋਕ ਚੈਨਲ ਨੂੰ ਜਿੰਨੇ ਵੀ ਹੋਰ ਵੀਰਾਂ ਦੇ ਚੈਨਲ ਹੈ ਜਿਹੜੇ ਇਸ ਮੋਰਚੇ ਨੂੰ ਲਗਾਤਾਰ ਕਵਰ ਕਰ ਰਿਹਾ ਉਹਨਾਂ ਨੂੰ ਟੈਗ ਕਰੋ ਆਪਣੇ ਪੇਜ ਤੋਂ ਪਰੋ ਅਸੀਂ ਆਪੇ ਉੱਥੋਂ ਡਾਊਨਲੋਡ ਕਰਕੇ ਤੁਹਾਡੀ ਚੱਕ ਕੇ ਅਸੀਂ ਦਿਖਾਵਾਂਗੇ ਲੋਕਾਂ ਨੂੰ ਵੀ ਭਾਈ ਪਿੰਡ ਪਿੰਡ ਦੇ ਵਿੱਚ ਆਨਾਨਸਮੈਂਟਾਂ ਹੋਣ ਲੱਗੀਆਂ ਇਹਦੇ ਨਾਲ ਬਹੁਤ ਵੱਡੀ ਜਾਗਰੂਕਤਾ ਮਿਲੂਗੀ ਇਸ ਕਰਕੇ ਮੇਰੀ ਗ੍ਰਾਂਤੀ ਸਿੰਘਾਂ ਨੂੰ ਬੇਨਤੀ ਆ ਤੁਸੀਂ ਗੁਰੂ ਸਾਹਿਬ ਦਾ ਸਤਕਾਰ ਇੱਥੇ ਹਾਜ਼ਰੀ ਨਹੀਂ ਪਰ ਹੁੰਦੀ ਤੁਹਾਡੀ ਮਜਬੂਰੀ ਹੈ ਅਸੀਂ ਸਮਝਦੇ ਆ ਪਰ ਤੁਸੀਂ ਆਪ ਨਾ ਆ ਕੇ ਪਿੰਡ ਦੇ ਪੰਜ ਬੰਦੇ ਵੀ ਤੁਹਾਡੀ ਅਨਾਉਂਸਮੈਂਟ ਸੁਣ ਕੇ ਆ ਗਏ ਤੁਹਾਡਾ ਆਉਣਾ ਹੀ ਇੱਥੇ ਬਸ ਇਹੀ ਮੰਨ ਲਿਓ ਵੀ ਤੁਸੀਂ ਉਹ ਆਗੇ ਇਹ ਜ਼ਰੂਰ ਕਰਿਓ ਬਾਕੀ ਜਿਹੜੇ ਸਾਡੇ ਕਲਾਕਾਰ ਭਰਾ ਐ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਜਦੋਂ ਵੀ ਬਾਈ ਕਿਤੇ ਅਖਾੜਾ ਲੱਗਦਾ ਸਭ ਤੋਂ ਪਹਿਲਾ ਗਾਣਾ ਤੁਸੀਂ ਕਹਿੰਦੇ ਆ ਜੀ ਵੀ ਧਾਰਮਿਕ ਤੋਂ ਸ਼ੁਰੂਆਤ ਕਰਾਂਗੇ ਗੁਰਨਾਨਕ ਪਾਤਸ਼ਾਹ ਜੀ ਦਾ ਕੀ ਕੋਈ ਗੰਦਾ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਾਂ ਕੋਈ ਆਪਣੇ ਰਿਸ਼ਤੇ ਦਾ ਜਾਂ ਕਿਸੇ ਵੀ ਦੂਜੇ ਧਰਮ ਦੇ ਵਿੱਚ ਮਿਲ ਕੇ ਧਾਰਮਿਕ ਤੌਰ ਤੇ ਕਰਦੇ ਤਾਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਚਾਹੋ ਕੋਈ ਜਗਰਾਤੇ ਵਾਲਾ ਕਲਾਕਾਰ ਹੈ ਜੀ ਚਾਹੇ ਕੋਈ ਉਹ ਵੈਸੇ ਖਾੜੇ ਲੋਂਦਾ ਜੀ ਵੀ ਮਸਲਾ ਹੈ ਜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਦਾ ਆਪਾਂ ਨੇ ਇਹ ਕਾਨੂੰਨ ਬਣਵਾਉਣਾ ਹੈ ਜੀ ਉਹਦੇ ਲਈ ਜਦੋਂ ਤਾਂ ਗੱਲ ਪੇਟ ਦੀ ਆ ਗਈ ਸੀ ਜੀ ਉਦੋਂ ਆਪਾਂ ਨੇ ਸਾਰਿਆਂ ਨੇ ਪੋਸਟਾਂ ਪਾਤੀਆਂ ਜੀ ਇਹ ਪੇਟ ਤੋਂ ਵੀ ਉੱਤੇ ਦੀ ਹੈ ਜੀ ਗੱਲ ਕਿਉਂਕਿ ਜਦੋਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਦੀ ਗੱਲ ਆਈ ਜਦੋਂ ਜਦੋਂ ਗੱਲ ਸਾਡੇ ਧਰਮ ਤੇ ਆ ਗਈ ਨਾ ਜੀ ਫਿਰ ਅਸੀਂ ਰੋਟੀ ਵੀ ਨਹੀਂ ਖਾਧੀ ਜੀ ਫਿਰ ਅਸੀਂ ਪੱਤੇ ਖਾ ਖਾ ਕੇ ਗੁਜ਼ਾਰਾ ਕੀਤਾ ਜਾਂ 6-6 ਮਹੀਨੇ ਭੁੱਖੇ ਹੀ ਇਹਦਾ ਮਤਲਬ ਜੇ ਧਰਮ ਦੇ ਲਈ ਭੁੱਖੇ ਰਹਿ ਸਕਦੇ ਆ ਤਾਂ ਗੱਲ ਪੇਟ ਦੇ ਉੱਤੇ ਦੀ ਹੋ ਗਈ ਆ ਬਾਈ ਜੀ ਪੇਟ ਦੇ ਲਈ ਤਾਂ ਅਸੀਂ ਬਹੁਤ ਵੱਡੇ ਕੱਠ ਕਰ ਲਏ ਪਰ ਹੁਣ ਮਸਲਾ ਜੀ ਸਾਡੇ ਧਰਮਾਂ ਦਾ ਏ ਇਹ ਕੋਈ ਵੀ ਧਰਮ ਹੋ ਸਕਦਾ ਉਹ ਚਾਹੇ ਸਾਡੇ ਸਨਾਤਨੀ ਭਰਾਮਾ ਦਾ ਏ ਹਿੰਦੂ ਧਰਮ ਦਾ ਮੁਸਲਿਮ ਭਰਾਮਾ ਦਾ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਆਓ ਇਕੱਠੇ ਹੋਈਏ ਅਸੀਂ ਆਪੋ ਆਪਣੇ ਧਰਮਿਕ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲਈ ਨਹੀਂ ਇਹ ਸਾਰੇ ਧਰਮਾਂ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਜੀ ਉਹਨਾਂ ਦਾ ਮਸਲਾ ਹੈ ਜੀ ਉਹਦੇ ਲਈ ਅਸੀਂ ਜ਼ਰੂਰ 22 ਫਰਵਰੀ ਨੂੰ ਇਕੱਠੇ ਹੋਈਏ ਤੇ 24 ਫਰਵਰੀ ਨੂੰ ਜੋ ਐਲਾਨ ਹੋਊਗਾ ਅਣਮਿੱਥੇ ਸਮੇਂ ਦੇ ਲਈ ਜੋ ਆਪਾਂ ਨੇ ਕਰਨਾ ਹੈ ਤਾਂ ਉਹਦੇ ਵਿੱਚ ਆਪਾਂ ਜ਼ਰੂਰ ਸ਼ਮੂਲਿਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਰੀਬਨ 16 ਮਹੀਨੇ ਤੋਂ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਨੇ ਇੱਥੇ ਬਹੁਤ ਵੱਡੇ ਇਕੱਠ ਵੀ ਹੋਏ ਧਰਨੇ ਵੀ ਲੱਗ ਗਏ 15 ਦਿਨਾਂ ਦੀ ਯਾਤਰਾ ਵੀ ਨਿਕਲ ਗਈ ਪਰ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਆ ਜੋ ਉਹਨਾਂ ਨੂੰ ਇਸ ਮਾਮਲੇ ਤੇ ਤੇਜ਼ੀ ਦਿਖਾਉਣੀ ਚਾਹੀਦੀ ਸੀ ਉਹਨਾਂ ਨਹੀਂ ਦਿਖਾਈ ਇਸ ਕਰਕੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਤਕਾਰਯੋਗ ਕਿਸਾਨ ਜਥੇਬੰਦੀਆਂ ਦੇ ਆਗੂ ਸਿੱਖ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਸਭ ਨੇ ਇਹ ਫੈਸਲਾ ਲਿਆ ਕਿ ਹੁਣ ਸਮਾਂ ਆ ਗਿਆ ਇਸ ਸੰਘਰਸ਼ ਨੂੰ ਤਿੱਖਾ ਕਰਨਾ ਬਹੁਤ ਜ਼ਰੂਰੀ ਹੈ ਇਸ ਜੋ ਤਰੀਕ ਦਿੱਤੀ ਜਾ ਰਹੀ ਹੈ 24 ਫਰਵਰੀ 22 ਫਰਵਰੀ ਨੂੰ ਇੱਥੇ ਆਪੋ ਆਪਣੇ ਟਰੈਕਟਰ ਟਰਾਲੀਆਂ ਤੇ ਵੱਡੀ ਤੋਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੋ ਕਿਉਂਕਿ ਇੱਥੇ ਹੀ ਰਹਿਣ ਬਸੇਰਾ ਪੱਕਾ ਹੀ ਬਣਨਾ ਉਹ ਤੋਂ ਬਾਅਦ 24 ਤਰੀਕ ਨੂੰ ਇੱਕ ਤਿੱਖੇ ਐਕਸ਼ਨ ਦਾ ਐਲਾਨ ਇਥੋਂ ਕੀਤਾ ਜਾਊਗਾ ਜਿਹਦੇ ਕੇ ਜ਼ਿੰਮੇਵਾਰ ਮੌਜੂਦਾ ਪੰਜਾਬ ਦੀ ਸਰਕਾਰ ਹੈ ਉਹਨਾਂ ਦੀ ਨਲਾਕੀ ਕਾਰਨ ਇਥੋਂ ਇਹ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਲਿਆ ਗਿਆ ਹੈ ਸੋ ਆਪ ਸਭ ਸੰਗਤਾਂ ਨੂੰ ਪੰਜਾਬ ਦੇ ਆਮ ਲੋਕਾਂ ਨੂੰ ਸਭ ਨੂੰ ਇਹੀ ਬੇਨਤੀ ਹੈ ਕਿ ਆਪਾਂ ਜਨਮ ਤੋਂ ਲੈ ਕੇ ਮੌਤ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸਾਂ ਜੋਦੜੀਆਂ ਕਰਦੇ ਆਂ ਤੇ ਦਤਾ ਮੰਗਦੇ ਆਂ ਤਾਤਾ ਮੰਗਣ ਦੇ ਨਾਲ ਸਾਡੇ ਕੁਝ ਫਰਜ਼ ਵੀ ਬਣਦੇ ਨੇ ਜੇ ਅਸੀਂ ਆਪਣੇ ਫਰਜ਼ਾਂ ਤੋਂ ਮੁਨਕਰ ਹੋ ਜਾਵਾਂਗੇ ਤਾਂ ਇਤਿਹਾਸ ਦੇ ਵਿੱਚ ਇਹ ਜਿਹੜੇ ਸੰਘਰਸ਼ ਦਾ ਦੌਰ ਹੈ ਇਹਦਾ ਜ਼ਿਕਰ ਹੋਊਗਾ ਤਾਂ ਅਸੀਂ ਕਲੰਕਤ ਹੋਵਾਂਗੇ ਜਿਹੜੇ ਇੱਥੇ ਸ਼ਾਮਲ ਨਾ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਸੀ ਆਤਮਾ ਗ੍ਰੰਥ ਵਿੱਚ ਸਰੀਰ ਪੰਥ ਵਿੱਚ ਆਤਮਾ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਤਾਂ ਸਾਨੂੰ ਸੇਧ ਦੇ ਰਹੇ ਨੇ ਪਰ ਜੋ ਸਰੀਰ ਦਾ ਪੰਥ ਦਾ ਕਾਰਜ ਹੈ ਉਹ ਕਰਨ ਵਿੱਚ ਕਿਤੇ ਨਾ ਕਿਤੇ ਅਸੀਂ ਅਣਗਹਿਲੀ ਵਰਤ ਰਹੇ ਹਾਂ ਸੋ ਮੇਰੀ ਬੇਨਤੀ ਹੈ ਕਿ ਇਸ ਵਾਰ ਸਾਰੇ ਉਲੰਭੇ ਲਾ دیے ਭਾਈ ਗੁਰਜੀਤ ਸਿੰਘ ਦਾ ਅਜਿਹਾ ਸਾਥ ਦਈਏ ਕਿ ਜੋ ਇਤਿਹਾਸਿਕ ਬਣ ਜਾਵੇ ਦੂਜੀ ਗੱਲ ਸਾਡੇ ਜਥੇਦਾਰ ਅਖਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਉਹਨਾਂ ਨੂੰ ਹੱਥ ਜੋੜ ਕੇ ਅੱਜ ਅਸੀਂ ਇਸ ਸਮੂਹ ਮੋਰਚੇ ਦੀ ਸੰਗਤ ਵੱਲੋਂ ਟੀਮ ਵੱਲੋਂ ਬੇਨਤੀ ਕਰਦੇ ਆ ਕਿ ਤੁਸੀਂ ਬਹੁਤ ਜ਼ਿੰਮੇਵਾਰ ਅਹੁਦਿਆਂ ਦੇ ਬਰਾਜਮਾਨੋ ਜਦੋਂ ਕਿਤੇ ਸਿੱਖ ਸੰਗਤਾਂ ਦੇ ਕੋਈ ਭੀੜ ਪੈਂਦੀ ਹੈ ਕੋਈ ਔਖ ਦਾ ਸਮਾ ਹੁੰਦਾ ਤਾਂ ਹਰ ਸਿੱਖ ਆਸ ਦੀਆਂ ਨਜ਼ਰਾਂ ਨਾਲ ਕਾਰ ਤਾਂ ਸਭ ਵੱਲ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲ ਦੇਖਦਾ ਕਿ ਉਹ ਕੋਈ ਨਾ ਕੋਈ ਬਿਆਨ ਜਾਰੀ ਕਰਨਗੇ ਜਾਂ ਸਾਡਾ ਸਾਥ ਦੇਣਗੇ ਜਦੋਂ ਅੱਜ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਰੋਕਣ ਦੀ ਭਾਈ ਗੁਰਜੀਤ ਸਿੰਘ 16 ਮਹੀਨਿਆਂ ਤੋਂ ਕਰ ਰਿਹਾ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡਾ ਜਿਹੜਾ ਸਾਥ ਹੈ ਉਹਦੇ ਨਾਲ ਇਹ ਮੋਰਚਾ ਸਫਲ ਹੋ ਸਕਦਾ ਇਹ ਕਾਨੂੰਨ ਬਣ ਸਕਦਾ ਕਿਉਂਕਿ ਤੁਸੀਂ ਅੱਜ ਸਾਡੇ ਪੰਥ ਦੇ ਆਗੂ ਹੋ ਸੋ ਬਾਰੀ-ਬਾਰੀ ਆਪ ਨੂੰ ਇਹੀ ਬੇਨਤੀ ਆ ਕਿ ਇਹ ਸੰਘਰਸ਼ ਦਾ ਸਾਥ ਦਿਓ ਭਾਈ ਗੁਰਜੀਤ ਸਿੰਘ ਦਾ ਸਾਥ ਦਿਓ ਤਾਂ ਕਿ ਆਪਾਂ ਇਹ ਬੇਅਦਬੀਆਂ ਰੋਕ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ মিডিਆ ਵਾਲੇ ਵੀਰਾਂ ਨੂੰ ਵੀ ਅਖੀਰ ਦੇ ਵਿੱਚ ਬੇਨਤੀ ਕਰਦੇ ਆ ਜਿੰਨੇ ਵੀ মিডিਆ ਘਰਾਣੇ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਜਾਂ ਡਿਜੀਟਲ মিডিਆ ਸਾਰਿਆਂ ਨੂੰ ਬੇਨਤੀ ਆ ਭਾਈ ਜੇ ਤੁਸੀਂ ਪਹਿਲਾਂ ਸਹਿਯੋਗ ਦਿੱਤਾ ਸਾਡੇ ਸਿਰ ਮੱਥੇ ਜੇ ਪਹਿਲਾਂ ਨਹੀਂ ਆ ਸਕੇ ਤੇ ਹੁਣ ਸਾਡੀ ਆਵਾਜ਼ ਜ਼ਰੂਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਜਿੱਦਾਂ ਥਲੀਵੀਰ ਨੇ ਵੀ ਗੱਲ ਕੀਤੀ ਹੈ ਤੁਹਾਡੇ ਕੋਲ ਰੱਬ ਨੇ ਸ਼ਕਤੀ ਦਿੱਤੀ ਹੈ ਉਹ ਸ਼ਕਤੀ ਅੱਜ ਗੁਰੂ ਵਾਸਤੇ ਵਰਤਣ ਦਾ ਸਮਾਂ ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਸਾਰੀਆਂ ਭੈਣਾਂ ਮੀਡੀਆ ਵਾਲਿਆਂ ਸਭ ਨੂੰ ਬੇਨਤੀ ਕਰਦੇ ਆਂ ਸਾਰੇ ਐਡੀਟਰ ਸਾਹਿਬਾਨ ਨੂੰ ਬੇਨਤੀ ਕਰਦੇ ਆਂ ਕਿ ਆਪਣੀਆਂ ਟੀਮਾਂ ਦੀ ਡਿਊਟੀ ਲਾਓ ਇਹ ਹੁਣ 22 ਤਰੀਕ ਤੋਂ ਲੈ ਕੇ ਜਿਹੜਾ 24 ਤਰੀਕ ਤੱਕ ਦਾ ਇਹਨੂੰ ਤੁਸੀਂ ਕਾਮਯਾਬ ਕਰਨਾ ਸਾਡੇ ਸਾਰਿਆਂ ਦੇ ਸਾਂਝਾ ਮੋਰਚਾ ਹੈ ਸਰਬ ਧਰਮ ਵਿਅਦਬੀ ਰੱਖੀ ਕਾਨੂੰਨ ਮੋਰਚਾ ਸਾਡੇ ਸਾਰੇ ਵੱਲੋਂ ਅਪੀਲ ਹੈ ਜੀ ਧੰਨਵਾਦ ਹੈ ਸਾਰੇ ਮੇਰੇ ਵਾਲੇ ਵੀਰਾਂ ਦਾ ਆਉਣ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ